ਪਿੰਡ ਸੇਢਾ ਸਿੰਘ ਵਾਲਾ ਤੋਂ ਜਿਹੜੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਸੇਢਾ ਸਿੰਘ ਵਾਲਾ, ਰਾਊ ਵਾਲਾ, ਉੱਥੋਂ ਅੱਗ ਲੱਗੀ ਬਹੁਤ ਹੀ ਭਿਆਨਕ ਤੇ ਅੱਗ ਤੇ ਕਾਬੂ ਪਾਇਆ ਜਾ ਰਿਹਾ। ਪਿੰਡ ਬਿਲਕੁਲ ਨਾਲ ਹੈ।
ਉੱਥੇ ਡੂਢ ਸੌ ਕਿੱਲਾ ਇਹਨਾਂ ਤੋਂ ਉਹ ਨਹੀਂ ਬੁਝਿਆ ਤੇ ਹੋਰ ਬੁਝਾ ਕੀ ਦੇਣਗੇ ਯਾਰ? ਕੋਈ ਵੀ ਹੱਲ ਨਹੀਂ, ਕੋਈ ਪਾਣੀ ਦਾ ਟੈਂਕੀ ਨਹੀਂ, ਸਾਨੂੰ ਜਮਾਂ ਨਹੀਂ। ਅਸੀਂ ਆਪਦੇ ਟਰੈਕਟਰ ਦਾ, ਮੇਰਾ ਟਰੈਕਟਰ ਖੁਦ ਮਾਚੇ ਵਾਲਾ ਸੀਗਾ, ਅਠਾਰਾਂ ਵੀਹ ਕਿੱਲੇ ਸੀਗੇ ਇੱਕ ਵਿਚਾਰੇ ਦੇ ਬੰਦੇ ਦੇ, ਉਹ ਸਾਰੇ ਮਾਰੀ ਹੋ ਗਈ, ਗਰੀਬ ਮਾਰੀ।
ਝੱਖੜ ਵਾਲਾ, ਦਲ ਸਿੰਘ ਵਾਲਾ, ਰਣ ਸਿੰਘ ਵਾਲਾ, ਕੰਦ ਵਾਲਾ, ਦੌੜੀ ਖਾਨਾ, ਰਾਊ ਵਾਲਾ, ਸਾਰੇ ਪਿੰਡ ਬਾਜਾ ਆ ਕੇ ਤੇ ਫਾਇਰ ਬ੍ਰਿਗੇਡ ਆਈ ਨਹੀਂ।
ਬਿਜਲੀ ਵਾਲਾ ਜਿਹੜਾ ਪਲਾਂਟ ਆ ਬਿਲਕੁਲ ਨਾਲ ਲੱਗਿਆ ਹੋਇਆ, ਜੇਕਰ ਉਹਨਾਂ ਨੂੰ ਅੱਗ ਪੈ ਜਾਂਦੀ ਤੇ ਜਿਹੜੇ ਇਹ ਪਿੰਡ ਆ ਦੋ ਤਿੰਨ ਨੇੜੇ ਆ, ਸੇਢੇ ਵਾਲਾ, ਰਾਊ ਵਾਲਾ, ਇਹ ਸੜ ਕੇ ਸੁਆਹ ਹੋ ਜਾਣੇ ਸੀ। ਗੱਠਾਂ ਪਈਆਂ ਸੀ ਬਿਲਕੁਲ ਨੇੜੇ।
ਸਵਾ ਦੋ ਵਜੇ ਦੀ ਅੱਗ ਲੱਗੀ ਆਈ ਹੈ। ਆ ਤੁਸੀਂ ਵੇਖ ਲਓ, ਆ ਫਾਰਮੈਲਿਟੀ ਪੂਰੀ ਕੀਤੀ ਹੈ ਤਾਂ ਸਭ ਕੰਮ ਹੋ ਗਿਆ ਸੀ ਤਬਾਹ ਜਮਾ।
ਇਹ ਤਾਂ ਫੈਕਟਰੀ ਆ, ਫਿਰ ਫੈਕਟਰੀ ਵਾਲੇ ਨੇ ਮੰਗਾਈਆਂ, ਉਹ ਕਿੱਥੇ ਆਉਂਦੀਆਂ? ਕੱਲ ਆ ਗਈ ਕੋਈ ਫਾਇਰ ਬ੍ਰਿਗੇਡ, ਕੱਲ ਲੱਗੀ ਸੀਗੀ ਮਾਲੇ ਵਾਲੇ ਕੋਠਿਆਂ 'ਚ, ਅੱਜ ਕਿਵੇਂ ਦੋ ਆ ਗਈਆਂ?
ਜਦੋਂ ਆਹ ਹਾਲਾਤ ਕਣਕ ਦੇ ਹੋ ਜਾਂਦੇ ਆ ਬਾਈ, ਪੁਰਾਣੇ ਬਜ਼ੁਰਗ ਕੋਲੇ ਨਾ ਨਹੀਂ ਲੈ ਦਿੰਦੇ ਸੀ ਅੱਗ ਦਾ ਕਣਕ ਦੇ ਕੋਲੇ। ਇਹ ਜਿਵੇਂ ਅੱਗੇ ਅਸੀਂ ਕਣਕਾਂ ਵੱਢਦੇ ਸੀ, ਅਸੀਂ ਕਣਕਾਂ ਹਰੀਆਂ ਨੂੰ ਲੱਗ ਜਾਂਦਾ ਸੀ, ਹਰੀਆਂ ਵੱਢਦੇ ਸੀ। ਹੁਣ ਇੱਥੋਂ ਦੀ ਸਰਕਾਰ ਇਹ ਕਹਿੰਦੀ ਆ ਕਣਕ ਗਿੱਲੀ ਨਾ ਲੈ ਕੇ ਉਹਦਾ ਮੁੱਖ ਚੜਾਉਂਦਾ ਹੈ। ਅੱਛਾ, ਇਹਦੀ ਜ਼ਿੰਮੇਵਾਰੀ ਕੌਣ ਹੈ? ਜ਼ਿੰਮੇਵਾਰੀ ਹੈ ਸਰਕਾਰ ਦੀ। ਸਰਕਾਰ ਇਹ ਮੁਆਵਜ਼ਾ ਦੇਣਾ ਚਾਹੀਦਾ ਲੋਕਾਂ ਨੂੰ। ਪ- ਲੋਕਾਂ ਦੀਆਂ ਅੱਸੀ ਅੱਸੀ ਹਜ਼ਾਰ ਤੇ ਠੇਕੇ ਤੇ ਜ਼ਮੀਨਾਂ ਹੈ, ਤੀਹ ਕਿੱਲੇ ਜ਼ਮੀਨ ਦੇ ਠੇਕੇ ਤੇ ਲਏ ਆ, ਇਕੱਲਾ ਘਰ ਆ ਉਹਦੇ ਕੋਲੇ ਵਿਚਾਰੇ ਕੋਲੇ, ਤੀਹ ਦੇ ਤੀਹ ਸੜ ਗਏ, ਉਹਦੇ ਕੋਲੇ ਖਾਣ ਨੂੰ ਦਾਣੇ ਨਹੀਂ ਰਹੇ ਯਾਰ, ਪਸ਼ੂਆਂ ਨੂੰ ਤੂੜੀ ਨਹੀਂ ਰਹੀ, ਦੱਸੋ ਕਿੱਧਰ ਨੂੰ ਜਾਊਗਾ? ਫਿਰ ਕਿਸਾਨ ਕਹਿੰਦਾ ਸੜਕਾਂ ਰੋਕਦਾ, ਖੁਦਕਸ਼ੀਆਂ ਹੁੰਦੀਆਂ। ਇਹ ਖੁਦਕਸ਼ੀਆਂ ਕਰਾਉਣ ਵਾਲੀ ਇੱਥੇ ਸਰਕਾਰ ਜ਼ਿੰਮੇਦਾਰ ਹੈ।
ਯਾਰ ਹੁਣ ਕੀ ਕਰੂ ਯਾਰ ਜ਼ਿਮੀਂਦਾਰ ਯਾਰ ਬਾਈ, ਦੱਸੋ ਤੁਸੀਂ, ਕੋਈ ਹੱਲ ਨਹੀਂ ਬਾਈ ਯਾਰ, ਜ਼ਿਮੀਂਦਾਰ ਮਰਿਆ ਵਾ, ਪਹਿਲਾਂ ਹੀ ਮਰਿਆ ਵਾ ਸੀਗਾ, ਬਾਕੀ ਹੁਣ ਗਵਰਨਮੈਂਟਾਂ ਨਹੀਂ ਸਾਥ ਦਿੰਦੀਆਂ।
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੜਕ ਤੋਂ ਦੂਜੇ ਪਾਸੇ ਅੱਗ ਲੱਗੀ ਤੇ ਪਾਰ ਹੁੰਦੀ ਤੇ ਇੱਧਰਲੇ ਪਾਸੇ ਆ ਗਈ ਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਉਹ ਇਸ ਨੂੰ ਬੁਝਾ ਰਹੀਆਂ, ਅੱਗ ਤੇ ਕਾਬੂ ਪਾ ਲਿਆ। ਇੱਧਰ ਨਾਲ ਸਾਡੇ ਕਿਸਾਨ ਵੀਰ ਨੇ, ਕਿਸ ਤਰ੍ਹਾਂ ਅੱਗ ਲੱਗੀ ਕੋਈ ਪਤਾ ਲੱਗਿਆ ਬਾਈ?
ਇਹ ਪਿੱਛੋਂ ਲੱਗੀ ਜੀ ਅੱਗ, ਪਤਾ ਨਹੀਂ ਕਾਹਦੇ ਨਾਲ ਲੱਗੀ, ਨਹੀਂ ਪਤਾ ਕਿਸੇ ਨੂੰ।
ਅੱਛਾ।
ਹਾਂ, ਇਹਦਾ ਕੋਈ ਕੰਟਰੋਲ ਹਾਲੇ ਕੰਟਰੋਲ ਹੋ ਚੁੱਕੀ ਕੇਰਾਂ, ਦੋ ਫਾਇਰ ਬ੍ਰਿਗੇਡ ਫਿਰਦੀਆਂ, ਬਾਕੀ ਪਿੰਡਾਂ ਵਾਲੇ ਲੋਕ ਬਹੁਤ ਫਿਰਦੇ ਆ ਜਿਹੜੇ ਬੁਝਾਈ ਜਾਂਦੇ ਇਹਨੂੰ।
ਜੀ, ਇਹ ਜਿਹੜੀ ਅੱਗ ਲੱਗੀ ਆ ਨਾੜ ਨੂੰ ਲੱਗੀ ਆ ਜਾਂ ਖੜੀ ਕਣਕ ਨੂੰ ਲੱਗੀ?
ਕਣਕ ਵੀ ਵਿੱਚ ਸੀਗੀ ਜੀ, ਨਾੜ ਵੀ ਆ।
ਨਾੜ ਵੀ ਆ।
ਨਾੜ ਵੀ ਆ, ਕਣਕ ਵੀ ਸੀਗੀ ਵਿੱਚ।
ਜੀ, ਕਣਕ ਕਿੰਨੀ ਕੁ ਸੀ?
ਕਣਕ ਦਾ ਹੁਣ ਤਕਰੀਬਨ ਪਿੰਡ ਦੇ ਵਿੱਚੋਂ ਪਤਾ ਲੱਗੂ ਜੀ, ਆਪਾਂ ਇੱਥੇ ਖੜੇ ਸੜਕ ਤੇ, ਇਹਨਾਂ ਕੋਈ ਪਤਾ ਨਹੀਂ ਕਿੰਨੀ ਲੱਗੀ ਸੀ ਕਣਕ, ਜ਼ਰੂਰ ਦੱਸ ਦਿਓ, ਜ਼ਰੂਰ ਇਹ ਕਣਕ ਸੀ।
ਇਹ ਰਕਬਾ ਜਿਹੜਾ ਮੱਚਿਆ, ਇੱਧਰਲੇ ਪਾਸੇ ਕੈਮਰਾ ਮੈਨੂੰ ਕਹਿਣ ਤੁਸੀਂ ਰਹਿੰਦੇ ਦਿਖਾ ਦੇ, ਇਹ ਪਿੰਡ ਰਾਊ ਵਾਲੇ ਦਾ ਰਕ- ਰਕਬਾ ਜਿਹੜਾ ਮੱਚਿਆ। ਇੱਥੇ ਸੜਕ ਰੋਡ ਦੇ ਉੱਪਰ ਖੜੇ ਅਸੀਂ, ਜਿਹੜੇ ਦਰਖਤ ਹੈ, ਦਰਖਤਾਂ ਨੂੰ ਵੇਖੋ, ਅੱਗ ਪੈ ਗਈ, ਦਰਖਤ ਮੱਚ ਕੇ ਕਿੱਦਾਂ ਝੁਲਸੇ ਗਏ। ਜਿਹੜੀਆਂ ਗੱਡੀਆਂ ਇਹ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਦਰਖਤਾਂ ਦੇ ਵਿੱਚ ਅੱਗ ਲੱਗੀ ਆ ਉਸ ਨੂੰ ਬੁਝਾ ਰਹੀਆਂ ਨੇ। ਲੋਕ ਦੂਰੋਂ ਦੂਰੋਂ ਪਹੁੰਚੇ ਆ, ਇਸ ਮਦਦ ਕਰ ਰਹੇ ਆ। ਕਿਸੇ ਵੀ ਤਰ੍ਹਾਂ ਦੀ ਲੋਕਾਂ ਤੋਂ ਮਦਦ ਹੁੰਦੀ ਆ ਤਾਂ ਲੋਕ ਮਦਦ ਕਰ ਰਹੇ ਆ। ਜਾਮ ਲੱਗਿਆ ਹੋਇਆ ਪਿੰਡ ਸੇਢਾ ਸਿੰਘ ਵਾਲਾ, ਰਾਊ ਵਾਲਾ ਦੇ ਜਿਹੜੇ ਦੋ ਪਿੰਡ ਆ, ਇਹਨਾਂ ਦੇ ਵਿਚਾਲੇ ਅੱਗ ਲੱਗੀ ਹੋਈ ਆ। ਇੱਧਰ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਆ ਗਈਆਂ। ਲੋਕ ਬਾਰ-ਬਾਰ ਇਹੀ ਕਹਿੰਦੇ ਆ ਵੀ ਤੁਸੀਂ ਆਪਦੇ ਖਾਲਿਆਂ ਦੇ ਵਿੱਚ ਪਾਣੀ ਭਰ ਕੇ ਰੱਖੋ, ਖੇਲਾਂ ਦੇ ਵਿੱਚ ਪਾਣੀ ਭਰ ਕੇ ਰੱਖੋ ਕਿ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਆ ਉਦੋਂ ਉਹ ਘਟਨਾ ਤੇ ਜਾਣੀ ਕਿ ਕਾਬੂ ਪਾਉਣਾ ਬੜਾ ਸੌਖਾ ਹੋ ਜਾਂਦਾ।
ਹਾਂ ਪੁੱਤ, ਕਿਵੇਂ, ਕਿਹੜਾ ਪਿੰਡ ਹੈ?
ਨਿਆਮੀ ਵਾਲੇ ਜੀ।
ਇੱਥੇ ਤੁਸੀਂ ਕਿਵੇਂ ਪਹੁੰਚੇ, ਕਿਵੇਂ ਪਤਾ ਲੱਗਾ ਤੁਹਾਨੂੰ?
ਇੱਥੇ ਹੀ ਨੌਕਰੀ ਕਰਦੇ ਸੀਗੇ ਜੀ, ਤੇ ਥੋੜਾ ਜਿਹਾ ਧੂੰਆਂ ਵੇਖਣ ਦੇ ਨਾਲ ਹੀ ਪਹੁੰਚੇ ਤੇ ਅੱਗ ਕੱਲ ਪਹਿਲਾਂ ਕਾਂਕਰ ਨੂੰ ਅੱਗ ਲੱਗੀ ਸੀ, ਫਿਰ ਕਣਕ ਨੂੰ ਅੱਗ ਜ਼ਿਆਦਾ ਪੈ ਇਸ ਕਰਕੇ ਕਾਬੂ ਅੱਗ ਬੇਕਾਬੂ ਹੋ ਗਈ ਸੀਗੀ ਬਹੁਤ ਚਿਰ।
ਕਿੰਨੇ ਘੰਟੇ ਹੋ ਗਏ ਅੱਗ ਲੱਗੀ ਨੂੰ?
ਕਰੀਬ ਕਰੀਬ ਅੱਧਾ ਘੰਟਾ ਹੋ ਗਿਆ ਜੀ। ਹੁਣ ਅੱਗ ਨੂੰ ਕੰਟਰੋਲ ਚ ਕਰ ਲਿਆ ਹੈਗਾ ਸਾਰਾ ਹੀ।
ਅੱਧਾ ਘੰਟਾ। ਤੇ ਖੜੀ ਕਣਕ ਕਿੰਨੀ ਕੁ ਮੱਚ ਗਈ?
ਕਰੀਬ ਕਰੀਬ ਵੀਹ ਤੋਂ ਕਿੱਲੇ, ਵੀਹ ਕਿੱਲੇ ਮੱਚ ਗਈ ਹੋਣੀ, ਜੇ ਵੱਧ ਮੱਚ ਗਈ ਤੇ ਵੱਧ ਹੀ ਮੱਚ ਗਈ ਹੋਊ। ਕਰੀਬ ਕਰੀਬ ਵੀਹ ਕਿੱਲੇ ਮੱਚ ਚੁੱਕੇ ਤੋਂ ਪਹਿਲੇ।
ਵੀਹ ਕਿੱਲੇ ਜਿਹੜੀ ਖੜੀ ਕਣਕ ਮੱਚ ਗਈ ਜੀ। ਹੋਰ ਵੀ ਜਾਣਕਾਰੀ ਲਵਾਂਗੇ ਜੀ। ਇੱਥੇ ਲੋਕ ਬੜੇ ਇਕੱਠੇ ਹੋਏ ਨੇ, ਲੋਕਾਂ ਦੇ ਨਾਲ ਗੱਲ ਸਾਰੀ ਸਾਂਝੀ ਕਰਾਂਗੇ। ਆਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਧਰ ਆ ਗਈ ਆ। ਇਹ ਇੱਧਰਲੇ ਪਾਸੇ ਨਾੜ ਸੀ, ਨਾੜ ਜਿਹੜਾ ਕਣਕ ਦਾ ਜਾਣੀ ਕਿ ਤੂੜੀ ਬਣਾਉਣ ਵਾਲਾ ਨਾੜ ਸੀ, ਉਸ ਤੇ ਕਾਬੂ ਪਾ ਲਿਆ। ਕਿਸ ਤਰ੍ਹਾਂ ਹੀ
ਆਵੇ ਉੱਥੋਂ ਅੱਗ ਚੱਲ ਪਈ ਫਿਰ ਉੱਥੋਂ।
ਇਹ ਅੱਗ ਤਾਂ ਵੇਖੋ ਬਹੁਤ ਜ਼ਿਆਦਾ ਲੱਗੀ ਹੋਈ ਆ, ਹੂੰ ਜੀ ਜੀ ਜੀ।
ਬਹੁਤ ਜ਼ਿਆਦਾ ਚੱਲੀ ਹੈ ਜੀ।
ਇੱਧਰਲੇ ਪਾਸੇ ਜਿਹੜਾ ਦਰਖਤਾਂ ਦੇ ਵਿੱਚ ਘਾਹ ਫੂਸ ਸੀ, ਜਦੋਂ ਅੱਗ ਪੈਂਦੀ ਹੈ ਅੱਗ ਉਹਨਾਂ ਨੂੰ ਪੈ ਗਈ, ਉਸ ਤੋਂ ਬਾਅਦ ਕਾਫੀ ਨੁਕਸਾਨ ਹੋਇਆ। ਅੱਗ ਦੂਰੀ ਵਾਰ ਫੇਰ ਜਾਣੀ ਕਿ ਪੈਣੀ ਸ਼ੁਰੂ ਹੋ ਗਈ ਆ। ਅਸੀਂ ਪਹੁੰਚੇ ਹਾਂ ਪਿੰਡ ਸੇਡਾ ਸਿੰਘ ਵਾਲੇ ਦੇ ਵਿੱਚ ਖੜੇ ਹਾਂ। ਪਿੰਡ ਰਾਊ ਵਾਲਾ, ਸੇਡਾ ਸਿੰਘ ਵਾਲਾ, ਦੋ ਪਿੰਡਾਂ ਦੇ ਪਿੰਡ ਪਿੰਡ ਤੁਹਾਡਾ ਜਮਾਂ ਬਿਲਕੁਲ ਨੇੜੇ ਸੀ, ਬਚਤ ਰਹਿ ਗਈ?
ਸਾਡਾ ਬਾਜਾਖਾਨਾ ਪਿੰਡ ਹੈ ਜੀ।
ਨਹੀਂ, ਜਿਵੇਂ ਪਿੰਡ ਦੇ ਜਮਾਂ ਨੇੜੇ ਸੀ, ਉਧਰ ਬਚਤ ਰਹਿ ਗਈ?
ਹਾਂ, ਕੇਰਾ ਤਾਂ ਬਚਤ ਹੈ।
ਬਚਤ?
ਹਾਂ ਹਾਂ, ਕੇਰਾ ਤਾਂ ਬਚਤ ਹੈ
ਜੀ। ਇੱਧਰਲੇ ਪਾਸੇ ਫੇਰ ਅੱਗ ਲੱਗ ਗਈ ਬਾਈ ਕਹਿੰਦੇ। ਪਿੰਡ ਬਿਲਕੁਲ ਰਿਹਾਇਸ਼ ਏਰੀਆ ਬਿਲਕੁਲ ਨੇੜੇ ਆ ਜੀ। ਇਹ ਕਿੰਨਾ ਵਾਹਣ ਸੀ ਖੜੀ ਕਣਕ ਹੈ?
ਇਹ ਵਾਹਣ ਬਹੁਤ ਜ਼ਿਆਦੇ ਵਾਹਣ ਸੀ ਇਹ।
ਹੂੰ
ਇਹ ਰਾਊ ਵਾਲੇ ਅੱਗ ਆਈ ਹੈ ਜੀ।
ਜੀ ਬਹੁਤ ਨੁਕਸਾਨ ਜ਼ਿਆਦੇ ਆ ਜੀ।
ਉਹ ਦੋ ਕਿੱਲੇ ਦੀ ਮੱਚ ਗਈ ਵਿਚਾਰੇ ਦੀ ਯਾਰ, ਦੋ ਕਿੱਲੇ ਵਾਹਣੀ ਸੀ ਆਵੇ ਦੇ ਵਿਚਾਰੇ ਕੋਲੇ।
ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਿਆ?
ਯਾਰ ਪਤਾ ਨਹੀਂ ਲੱਗਿਆ ਜੀ।
ਡੇਰੇ ਇੰਨੇ ਕੋ ਕਹਿ ਰਹੇ ਆ ਇਧਰੋਂ, ਡੇਰੇ ਤੋਂ ਪਿੱਛੋਂ ਇਧਰੋਂ ਕਾਫੀ ਉਧਰ ਖੜੀ ਕਣਕ ਨੂੰ ਅੱਗ ਲੱਗੀ ਹੈਗੀ।
ਖੜੀ ਕਣਕ?
ਹਾਂ, ਖੜੀ ਕਣਕ ਨੂੰ।
ਆਹ ਕਿੰਨਾ ਵਾਹਣ ਸੀ ਜਿਹੜਾ ਖੜੀ ਕਣਕ ਹੈ ਇਹ?
ਇਧਰੋਂ
ਅਰੇ ਘਰ ਮੱਚ ਰਹੀ ਆ, ਬਹੁਤ ਘਰ ਬਚਾ ਰਹੇ ਘਰਾਂ ਦਾ। ਹਾਂ, ਘਰਾਂ ਬਹੁਤ ਬਚ ਰਹੀ ਆ, ਸਾਰੇ ਨਾਲ ਨਾਲ ਘਰ ਬਹੁਤ ਜਾ ਰਹੇ ਮੱਚਣੇ ਸੀਗੇ, ਇਹ ਘਰਾਂ ਬਹੁਤ ਬਚਾ। ਹਾਂ ਹਾਂ, ਆਪਣੇ ਸਿੱਧੇ ਪਈ ਆ ਸਾਰੀ ਆ। ਹੋਰ ਬੰਦੇ ਖੜੇ ਸਾਹਮਣੇ ਸਾਰੇ ਦਿਸੀ ਜਾਂਦੇ ਆ, ਉਹ ਘਰਾਂ ਬਚਾਏ ਬਹੁਤ।
ਆ ਇੱਕ ਗੱਡੀ ਹੋਰ ਆ ਗਈ ਫਾਇਰ ਬ੍ਰਿਗੇਡ ਦੀ, ਇੱਕ ਤੋਂ ਪਹਿਲਾਂ ਆਈ ਆ, ਇੱਕ ਹੋਰ ਆ ਗਈ ਫਾਇਰ ਬ੍ਰਿਗੇਡ ਦੀ ਗੱਡੀ। ਜਦੋਂ ਪਤਾ ਲੱਗਿਆ, ਬਹੁਤ ਮੰਦਭਾਗੀ ਜਿਹੜੀ ਖਬਰ ਹੈ ਤੁਹਾਨੂੰ ਪਿੰਡ ਸੇਡਾ ਸਿੰਘ ਵਾਲੇ ਤੋਂ ਦਿਖਾ ਰਹੇ ਹਾਂ। ਪਿੰਡ ਸੇਡਾ ਸਿੰਘ ਤੋਂ ਜਿਹੜੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਸੇਡਾ ਸਿੰਘ ਵਾਲਾ, ਰਾਊ ਵਾਲਾ, ਉੱਥੋਂ ਅੱਗ ਲੱਗੀ ਬਹੁਤ ਹੀ ਭਿਆਨਕ। ਕਾਫੀ ਕਣਕ ਖੜੀ ਸੀ, ਕੁਛ ਨਾੜ ਸੀ ਜਿਨ੍ਹਾਂ ਦਾ ਨੁਕਸਾਨ ਹੋਇਆ। ਪਿੰਡ ਦਾ ਰਿਹਾਇਸ਼ ਏਰੀਆ ਬਿਲਕੁਲ ਨਾਲ ਹੈ। ਕਿ ਕਿੰਨਾ ਗਵਾਨ ਮੂਨ ਮੱਚਾ, ਕੀ ਕੁਛ
ਉਹ ਯਾਰ ਵਾਹ ਵਾਹ ਕਣਕ ਖੜੀ, ਇੱਧਰ ਵੀ ਮੱਚ ਗਈ, ਉੱਧਰ ਵੀ ਮੱਚ ਗਈ।
ਡੇਰੇ ਕੋਲੋਂ ਲੱਗੀ ਆ ਜੀ, ਉਹ ਸਾਹਮਣੇ ਡੇਰਾ ਜੀ ਉਧਰ ਕੋਈ ਉਧਰੋਂ ਆਈ ਆ ਅੱਗ ਇਹ।
ਜੀ, ਉਧਰੋਂ ਆਈ ਆ।
ਹਾਂਜੀ ਹਾਂਜੀ।
ਫੈਕਟਰੀ ਵਾਲਿਆਂ ਦਾ ਖੰਭਾ ਉੱਥੇ ਕੋਈ ਵੱਡਾ, ਉਹਦੇ ਤੋਂ ਕੋਈ ਹੋਈ ਆ।
ਸਾਕਟ ਹੋਇਆ?
ਹਾਂ, ਫੈਕਟਰੀ ਵਾਲਿਆਂ ਦੇ ਖੰਭੇ ਤੋਂ ਦੱਸਦੇ ਆ ਸਾਹਮਣੇ ਪਾਸਿਓਂ।
ਉਹ ਤੂੜੀ ਵਾਲੀ ਨਹੀਂ, ਤੂੜੀ ਵਾਲੀ ਮਸ਼ੀਨ ਆ ਉੱਥੇ।
ਜੀ ਜੀ ਜੀ।
ਇੱਧਰਲੇ ਪਾਸੇ ਅੱਗ ਤੇ ਕਾਬੂ ਪਾਇਆ ਜਾ ਰਿਹਾ। ਪਿੰਡ ਬਿਲਕੁਲ ਨਾਲ ਹੈ, ਰਿਹਾਇਸ਼ ਏਰੀਆ ਨਾਲ ਹੈ। ਅਜੇ ਤੱਕ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਲੋਕਾਂ ਨੂੰ ਜਿਵੇਂ ਜਿਵੇਂ ਪਤਾ ਲੱਗਿਆ, ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਪਿੰਡ ਇਕੱਠੇ ਹੋ ਗਏ ਆ। ਘੱਟ ਤੋਂ ਘੱਟ ਦਸ ਪਿੰਡਾਂ ਦੇ ਲੋਕ ਇੱਥੇ ਖਬਰ ਸੁਣ ਕੇ ਪਹੁੰਚੇ ਆ, ਜਿਸ ਨੂੰ ਹੱਥ 'ਚ ਬਾਲਟੀ ਆਈ, ਡਰੰਮੀ ਆਈ, ਹਰੇਕ ਬੰਦੇ ਨੇ ਆਪੋ ਆਪਣਾ ਸਹਿਯੋਗ ਦਿੱਤਾ ਅੱਗ ਬੁਝਾਉਣ ਦੇ ਵਿੱਚ। ਨਾਲ ਬਿਲਕੁਲ ਦਿਖਾ ਦੇ ਕੈਮਰਾ ਮੈਨੂੰ ਕਹਿੰਦਾ ਤਸਵੀਰਾਂ, ਨਾਲ ਹੋਟਲ ਬਣਿਆ ਹੋਇਆ, ਹੋਟਲ ਨਾਲ ਬਣਿਆ ਹੋਇਆ, ਪਰ ਇੱਧਰ ਕੋਈ ਨੁਕਸਾਨ ਨਹੀਂ ਹੋਇਆ। ਇੱਧਰ ਹੀ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ।
ਨੁਕਸਾਨ ਬਹੁਤ ਜ਼ਿਆਦਾ ਹੋਇਆ ਭਾਜੀ, ਨੁਕਸਾਨ ਬਹੁਤ ਜ਼ਿਆਦਾ। ਇਦੋਂ ਅੱਗੇ ਗਾਂ ਲੱਗ ਗਈ ਹੈ ਅੱਗੇ।
ਮੈਂ ਹੋਟਲ ਦੀ ਗੱਲ ਕਰ ਰਿਹਾ, ਕੋਈ ਰਿਹਾਇਸ਼ੀ ਏਰੀਆ 'ਚ ਨੁਕਸਾਨ ਹੋਣ ਤੋਂ ਬਚ ਗਿਆ?
ਹਾਂ, ਇਧਰੋਂ ਬਚ, ਇਧਰੋਂ ਕਣਕ ਕਣਕ ਨੂੰ ਲੱਗੀ ਅੱਗ।
ਆ ਖੜੀ ਮੱਚੀ ਆ ਸਾਰੀ, ਇੱਧਰ ਨੂੰ ਮੱਚੀ ਆ ਸਾਰੀ ਖੜੀ।
ਮੈਂ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਜਾਨੀ ਨੁਕਸਾਨ ਨਹੀਂ ਹੋਇਆ, ਕਣਕ ਦਾ ਬਹੁਤ ਨੁਕਸਾਨ ਹੋ ਗਿਆ।
ਤੀਹ ਪੈਂਤੀ ਕਿੱਲੇ
ਮੱਚ ਗਈ, ਖੜੀ ਮੱਚ ਗਈ।
ਕੋਈ ਪਤਾ ਲੱਗਾ ਅੱਗ ਦਾ ਕਿਸ ਤਰ੍ਹਾਂ ਅੱਗ?
ਨਹੀਂ ਲੱਗੀ ਡੇਰੇ ਕੋਲੋਂ ਆ ਉਧਰੋਂ ਤੇ ਸਾਰਾ ਏਰੀਆ ਤਬਾਹ ਕਰ ਗਈ, ਸੜਕ ਪਾਰ ਵੀ ਕਰ ਗਈ। ਘੱਟ ਤੋਂ ਘੱਟ ਤੀਹ ਪੈਂਤੀ ਕਿੱਲੇ ਦਾ ਖੜੀ ਕਣਕ ਮੱਚ ਗਈ। ਨਹੀਂ ਨਹੀਂ, ਹੋਰ ਕੁਝ ਨਹੀਂ ਹੋਇਆ।
ਡੇਢ ਸੌ ਕਿੱਲਾ ਮੱਚ ਚੁੱਕਾ। ਕੋਠੇ ਮਾਲਾ ਸਿੰਘ ਵਾਲੇ ਜਾ ਕੇ ਵੇਖ ਆਇਓ ਤੁਸੀਂ ਤੁਸੀਂ ਵੇਖ ਕੇ ਆਏ ਨਾ, ਤੇ ਉੱਥੇ ਨਹੀਂ ਕੋਈ ਹੱਲ ਹੋਇਆ ਪ੍ਰਸ਼ਾਸਨ ਦਾ, ਕੋਈ ਵੀ ਹੱਲ ਨਹੀਂ, ਕੋਈ ਪਾਣੀ ਦਾ ਟੈਂਕੀ ਨਹੀਂ, ਸਾਨੂੰ ਜਮਾਂ ਨਹੀਂ। ਅਸੀਂ ਆਪਦੇ ਟਰੈਕਟਰ ਦਾ, ਮੇਰਾ ਟਰੈਕਟਰ ਖੁਦ ਬਚ ਜਾਣਾ ਸੀਗਾ ਤੇ ਵਿੱਚ ਤੇਲ ਮੁੱਕ ਚੁੱਕਾ। ਮੈਂ ਖੁਦ ਮੇਰੇ ਟਰੈਕਟਰ ਦੀ ਵੀਡੀਓ ਵੇਖ ਲਓ, ਮਨਿੰਦਰ ਕੋਲ ਵੀ ਆ, ਤੁਹਾਡੇ ਕੋਲੇ ਵੀ ਆ। ਮੈਂ ਵਿੱਚ ਮੱਚ ਜਾਣਾ ਸੀ ਖੁਦ ਆਪ, ਤੇ ਲੋਕਾਂ ਦੀ ਖਾਤਰ ਬਚਣਾ ਸੀਗਾ। ਕਿੱਥੇ ਯਾਰ ਆਪਾਂ ਸੇਵਾ ਕਰਨੀ ਲੋਕਾਂ ਦੀ, ਇਹਨੂੰ ਪਾਣੀ ਨਾਲ ਟੈਂਕੀ ਦੀ ਭਰਦਾ ਫਾਇਦਾ ਨਹੀਂ ਇਹਨਾਂ ਨੂੰ ਕੋਈ, ਤੇ ਜਾਂ ਲਾਈਟ ਛੱਡਣੇ ਯਾਰ, ਕੋਈ ਅੱਗ ਦਾ ਲਾਉਣ ਉੱਥੇ।
ਨਹੀਂ ਨਹੀਂ, ਜਿਹੜੇ ਬੁੱਧੀਜੀਵੀ ਲੋਕ ਉਹ ਕਹਿ ਰਹੇ ਆ ਵੀ ਤੁਸੀਂ ਪਾਣੀ ਦੀਆਂ ਖੇਲਾਂ ਭਰ ਕੇ ਰੱਖੋ, ਆਦੇ ਖਾਲੇ ਭਰ ਕੇ ਰੱਖੋ।
ਲਾਈਟ ਛੱਡਣਗੇ ਤਾਂ ਕੋਈ ਹੱਲ ਹੋਵੇ ਸਾਡੇ ਕੋਲੇ ਨਾ।
ਹਾਂ, ਸੂਏ 'ਚ ਪਾਣੀ ਹੀ ਨਹੀਂ ਜਾਵਾਂ ਵੀ। ਉਹ ਡੇਰੇ ਕੋਲ ਲੱਗੀ ਅੱਗ ਤੇ ਹੁਣ ਆਈਆਂ ਗੱਡੀਆਂ ਪੁਲਿਸ ਦੀਆਂ।
ਮੈਂ ਤੁਹਾਨੂੰ ਕਾਲਾ ਕੱਢ ਦੂੰਗਾ ਇੱਥੇ, ਆ ਜਈ ਐਮਐਲਏ ਦੀਆਂ ਕਾਲਾਂ ਪਈਆਂ ਤੇ ਮੈਂ ਕੱਢ ਕੇ ਦੂੰਗਾ। ਮੈਨੂੰ ਆ ਤੀਹ ਤਰੀਕ ਨੂੰ ਸੂਆ ਆ ਜਾਊਗਾ ਤੇ ਆਇਆ ਹਜੇ ਤਾਂ ਹੀ ਨਹੀਂ, ਹੁਣ ਚੱਲ ਕੇ ਵੀ ਦਿਖਾਓ ਤੇ ਆਊ ਕਦੋਂ ਫਿਰ ਉੱਥੇ।
ਇਹ ਘਟਨਾ ਘਟਦੀ ਆ, ਵੇਖੋ ਪਿੰਡਾਂ ਦੇ ਲੋਕ ਹੀ ਸਾਰੇ ਸਹਿਯੋਗ ਦਿੰਦੇ ਆ। ਜੇ ਗੱਲ ਕਰੀਏ ਇੱਥੇ ਦਸ ਪਿੰਡਾਂ ਦੇ ਲੋਕ ਪਹੁੰਚ ਗਏ ਆ।
ਹਾਂ ਹਾਂ ਹਾਂ,
ਪਿੰਡਾਂ ਦੇ ਲੋਕ ਆਏ ਨਹੀਂ ਇਕੱਠੇ ਹੋ ਗਏ,
ਨੇੜੇ ਨੇੜੇ ਪਿੰਡਾਂ ਦੇ ਪਹੁੰਚੇ।
ਦਲ ਸਿੰਘ ਵਾਲੇ ਦੇ, ਸੇਠੇ ਵਾਲੇ ਦੇ, ਨਿਆਮੀ ਵਾਲੇ, ਬਹਿਲ ਖੁਰ ਦੇ, ਮੇਰੇ ਪਿੰਡ ਦੇ ਕਿੰਨੇ ਗਏ ਆ ਉੱਥੇ, ਸਾਰੇ ਸਾਰੇ ਲੋਕ ਮੇਰੇ ਪਿੰਡ ਗਏ ਆ, ਮੇਰਾ ਸਾਥ ਦਿੱਤਾ ਇਹਨਾਂ ਨੇ ਤੇ ਮੈਂ ਅੱਜ ਖੁਦ ਇਹਨਾਂ ਨਾਲ ਖੜਾ। ਫਿਰ ਫਿਰ ਅਸੀਂ ਖੜਨਾ ਸਾਡੀ ਮਜਬੂਰੀ ਹੈ ਕਿਸਾਨਾਂ ਨਾਲ, ਤੇ ਇਹ ਤਾਂ ਪ੍ਰਸ਼ਾਸਨ ਸਮਝਦਾ ਹੀ ਕੁਛ ਨਹੀਂਗਾ। ਤੁਸੀਂ ਐਂ ਦੱਸ ਦੋ ਤੇ ਇਹਨਾਂ ਦਾ ਹੱਕ ਨਹੀਂ ਬਣਦਾ ਇੱਥੇ ਗੱਡੀਆਂ ਗੱਡੀਆਂ ਭੇਜ ਕੇ। ਕੱਲ ਅਸੀਂ ਗੱਡੀ ਭੇਜੀ ਸੀ ਕਿ ਪਾਣੀ ਭਰ ਲਓ ਜੀ, ਮੋਟਰ ਚੱਲੀ ਜਾਂਦੀ ਆ ਸੂਰਜ ਵਾਲੀ, ਤੇ ਉਹ ਤੋਂ ਗੱਡੀ ਨੇ ਨਹੀਂ ਪਾਣੀ ਚੱਕਿਆ ਤੇ ਬਸ ਕਿਸਾਨ ਜਾਊ ਕਿੱਧਰ ਫਿਰ? ਕਿਸਾਨ ਮਾਰੇ ਜਾਊ ਖੀਰ ਨੂੰ ਫਿਰ। ਤੇ ਗੱਡੀ ਸਾਰਾ ਵੀਹ ਲੀਟਰ ਪਾਣੀ ਸੀਗਾ ਤੇ ਟਰੈਕਟਰ ਮੇਰਾ ਅੱਧੇ ਵਿਚਾਲੇ ਮੱਚ ਜਾਣਾ ਸੀ, ਤੇ ਮੈਂ ਕੀ ਕਰਾਂ ਫਿਰ? ਉਦੋਂ ਬਾਅਦ ਮੇਰਾ ਉੱਤੇ ਵਾਹ ਕੀ ਆ ਜੋ ਤੇਲ ਹੀ ਮੁੱਕ ਗਿਆ ਜੀ। ਮੈਨੂੰ ਐਂ ਦਾ
ਕੱਲ ਤੁਹਾਡੇ ਪਿੰਡ ਕੋਈ ਪ੍ਰਸ਼ਾਸਨ ਅਧਿਕਾਰੀ ਵੀ ਪਹੁੰਚਿਆ ਸੀ?
ਜੇ ਪਹੁੰਚੇ ਸੀਗੇ, ਕੁਛ ਨਹੀਂ, ਕੱਲਾ ਜਾਇਜ਼ਾ ਲੈ ਕੇ ਮੁੜ ਜਾਂਦੇ, ਇਹਨਾਂ ਨੇ ਡੱਕਾ ਨਹੀਂ ਕਰਨਾ।
ਅੱਜ ਦੀ ਗੱਲ ਮੇਰੀ ਯਾਦ ਰੱਖ ਲਓ, ਇੱਥੇ ਵੀ ਅੱਜ ਵੀ ਆਏ ਸੀਗੇ ਪਟਵਾਰੀ, ਸਾਰਾ ਕੁਝ ਦਿਖਾ ਦਿਖਾ ਦਿਓ ਮਾਨ, ਪਰ ਇਹ ਮੁੜਨਗੇ ਇਕੱਲਾ ਡੱਕਾ ਨਹੀਂ ਕਿਸੇ ਕਿਸਾਨ ਨੂੰ, ਕਿਸੇ ਨੂੰ ਹੀ ਨਹੀਂ ਮਿਲਣਾ। ਗਰੀਬ ਮਾਰ ਹੋ ਗਈ, ਅਠਾਰਾਂ ਵੀਹ ਕਿੱਲੇ ਸੀਗੇ ਇੱਕ ਵਿਚਾਰੇ ਦੇ ਬੰਦੇ ਦੇ, ਉਹ ਸਾਰੇ ਮਾਰੀ ਹੋ ਗਈ, ਗਰੀਬ ਮਾਰੀ, ਉਹਨੂੰ ਡੱਕਾ ਹੀ ਨਹੀਂ ਮਿਲਣਾ। ਇਹ ਅੱਜ ਦੀ ਗੱਲ ਯਾਦ ਰੱਖ ਲਓ। ਕੋਈ ਮੈਨੂੰ ਕਿਸੇ ਬੰਦਾ ਹੀ ਕਹਦੇ ਕਿਸਾਨ ਮੈਨੂੰ ਰੁਪਈਏ ਮਿਲਿਆ, ਇੱਥੇ ਨਹੀਂ ਮਿਲਦੇ ਕੋਠਿਆਂ 'ਚ, ਜਾਂ ਕੋਈ ਕਿਸੇ ਨੂੰ ਮਿਲ ਜਾਣਾ ਅੱਗ ਲੱਗੀ ਤੋਂ ਮਿਲਦੇ ਨਹੀਂ। ਇਹ ਇਹ ਭਗਵੰਤ ਮਾਨ ਸਰਕਾਰ ਕੋਲ ਰੁਪਈਆ ਹੀ ਹੈ ਨਹੀਂ। ਇਹ ਆਪਾਂ ਨੂੰ ਜਮਾਂ ਮਾਰ ਕੇ ਰਾਜੀ ਆ, ਵਾ ਮਰਨਾ ਹੀ ਆਪਣੇ ਖੀਰ ਨੂੰ ਕਿਸਾਨ ਨੂੰ, ਇਹ ਮਾਰਨੇ 'ਚ ਰਾਜੀ ਆ।